ਲੈਂਡਮਾਰਕ ਇਮੀਗ੍ਰੇਸ਼ਨ ਦੇ ਚੇਅਰਮੈਨ ਜਸਮੀਤ ਭਾਟੀਆ ਜੀ ਸਾਡੇ ਨਾਲ ਮੌਜੂਦ ਨੇ। ਸੋ ਜਸਮੀਤ ਜੀ, ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਜਸਮੀਤ ਜੀ, Canada ਤੋਂ ਬਹੁਤ ਵੱਡੇ ਪੱਧਰ ਤੇ ਸਕਾਲਰਸ਼ਿਪ ਦਿੱਤੇ ਜਾ ਰਹੇ ਨੇ। ਇਹ ਫੈਸਲਾ Canada ਦੇ ਕਾਲਜਸ ਨੇ ਕਿਉਂ ਕੀਤਾ ਹੈ ਔਰ ਕਿੰਨਾ ਕਿੰਨਾ ਸਕਾਲਰਸ਼ਿਪ ਹੈ ਸਾਨੂੰ ਮਿਲ ਰਿਹਾ ਹੈ? ਕੀ ਸਿਰਫ Public ਸਰਕਾਰੀ ਕਾਲਜ ਹੀ ਸਕਾਲਰਸ਼ਿਪ ਦੇ ਰਹੇ ਨੇ? ਇਹਦੇ ਉੱਪਰ ਜ਼ਰੂਰ ਗੱਲ ਸਾਂਝੀ ਕਰੋ।
ਬਿਲਕੁਲ ਸਰ, ਬਿਲਕੁਲ। ਸੋ ਇਹ ਸਮਾਂ ਬਿਲਕੁਲ ਸਹੀ ਹੈਗਾ ਦੇਖੋ Canada ਜਾਣ ਦਾ। ਮੇਰੇ ਹਿਸਾਬ ਨਾਲ ਤਾਂ ਇਸ Time ਤੇ ਜੋ Canada ਵੱਲੋਂ ਸਕਾਲਰਸ਼ਿਪਸ ਆ ਰਹੀਆਂ ਨੇ, ਹੋਰ ਕੋਈ ਵੀ ਕੰਟਰੀ ਇੰਨਾ ਸਕਾਲਰਸ਼ਿਪਸ ਨਹੀਂ ਦੇ ਰਿਹਾ। ਸੋ Canada 'ਚ ਜੇ ਅਸੀਂ ਮੈਂ ਗੱਲ ਕਰਾਂ ਤਾਂ ਇੱਕ ਬੜੀ, ਮੈਂ ਕਹਾਂਗਾ, ਬਹੁਤ ਹੀ ਜ਼ਿਆਦਾ ਵੱਡੀ ਸਕਾਲਰਸ਼ਿਪ ਕੱਢੀ ਹੈ ਫੈਨਸ਼ਾ ਕਾਲਜ ਨੇ। ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਡਾਲਰ ਬੱਚੇ ਨੂੰ ਸਕਾਲਰਸ਼ਿਪ ਮਿਲੇਗੀ ਹੀ ਮਿਲੇਗੀ, ਪਲੱਸ ਜੇ ਤੁਹਾਡਾ Spouse ਨਾਲ ਆਂਦਾ ਤਾਂ ਉਹ ਦੋ ਹਜ਼ਾਰ ਵਾਲੀ ਨਾਲ ਉਹ ਤੁਸੀਂ ਤੁਸੀਂ ਸੱਤ ਹਜ਼ਾਰ ਡਾਲਰ ਦੀ ਸਕਾਲਰਸ਼ਿਪ, Spouse ਦੀ ਫੀਸ ਮਾਫ ਹੋ ਜਾਏਗੀ ਪਹਿਲੇ ਸਾਲ ਦੀ, ਸੱਤ ਹਜ਼ਾਰ ਉਹ 'ਚੋਂ ਘਟ ਜਾਏਗਾ। ਔਰ ਜੇ ਤੁਸੀਂ ਤੁਹਾਡਾ Spouse ਦੋ ਸਾਲ ਦਾ ਕੋਰਸ ਕਰਦਾ ਹੈ ਤਾਂ Spouse ਨੂੰ ਚੌਦਾਂ ਹਜ਼ਾਰ ਡਾਲਰ ਸਕਾਲਰਸ਼ਿਪ ਦਿੱਤੀ ਜਾਏਗੀ। ਸੋ ਚੌਦਾਂ ਹਜ਼ਾਰ ਦਾ ਮਤਲਬ ਹੈ ਤਕਰੀਬਨ ਤਕਰੀਬਨ ਨਹੀਂ ਤਾਂ ਨੌਂ ਲੱਖ ਰੁਪਏ ਦੀ ਸਕਾਲਰਸ਼ਿਪ, ਕਿਉਂਕਿ Spouse ਕਈ ਵਾਰੀ ਹੁਣ ਚੂਜ਼ ਕਰ ਰਹੇ ਨੇ ਕਿ ਜੇ ਡਿਪਲੋਮਾ ਪ੍ਰੋਗਰਾਮ 'ਚ ਜਾਂਦੇ ਆ ਜਾਂ ਆਪਾਂ ਪੀਜੀ ਡਿਪਲੋਮਾ 'ਚ ਜਾਂਦੇ ਆ ਤਾਂ Spouse ਨਹੀਂ ਨਾਲ ਜਾ ਸਕਦਾ, ਔਰ ਕਈ ਲੋਕੀ ਐਲੀਜੀਬਲ ਨਹੀਂ ਹੈਗੇ ਮਾਸਟਰ ਪ੍ਰੋਗਰਾਮ ਕਰਨ ਲਈ, ਤਾਂ ਉਹਨਾਂ ਲਈ Spouse ਜੇ ਜਾਂਦਾ ਤਾਂ ਉਹਨੂੰ ਚੌਦਾਂ ਹਜ਼ਾਰ ਡਾਲਰ ਦੀ ਸਕਾਲਰਸ਼ਿਪ ਦਿੱਤੀ ਜਾ ਰਹੀ ਹੈ। ਸੋ ਦੇਖੋ, ਤੁਹਾਡੇ Spouse ਕੋਲ ਵੀ Work ਰਾਈਟਸ ਹੈ, ਤੁਹਾਡੇ Spouse ਨੂੰ ਵੀ Work Permit ਮਿਲੇਗਾ। ਸੋ ਜੇ ਤੁਸੀਂ ਇਕੱਠੇ ਜਾਣਾ ਚਾਹੁੰਦੇ ਹੋ ਤਾਂ ਬਹੁਤ ਹੀ ਵੱਡਾ ਇਹ ਉਪਰਾਲਾ ਕੀਤਾ ਗਿਆ ਫੈਨਸ਼ਾ ਕਾਲਜ ਵੱਲੋਂ। ਇਸ ਤੋਂ ਬਾਅਦ ਸੂ ਕਾਲਜ ਚਾਰ ਹਜ਼ਾਰ ਡਾਲਰ ਦੀ ਸਕਾਲਰਸ਼ਿਪ ਦੇ ਰਿਹਾ ਹੈ, ਕੀ ਕਹਿੰਦੇ ਆ, ਹਰ ਸਮੈਸਟਰ ਦੇ ਵਿੱਚ ਹਜ਼ਾਰ ਡਾਲਰ ਦੀ ਸਕਾਲਰਸ਼ਿਪ ਦਿੱਤੀ ਜਾ ਰਹੀ ਹੈ। ਸੋ ਉਹ ਕੀ ਕਹਿੰਦੇ ਆ, ਮੈਨੂੰ ਲੱਗਦਾ ਇਹ ਵੀ ਬੜੀ ਵੱਡੀ ਸਕਾਲਰਸ਼ਿਪ ਹੈ ਸੂ ਕਾਲਜ ਵੱਲੋਂ। ਐਂਡ ਇਸ ਤੋਂ ਬਾਅਦ ਸੈਂਟੀਨੀਅਲ ਕਾਲਜ ਚਾਰ ਹਜ਼ਾਰ ਡਾਲਰ ਦੀ ਸਕਾਲਰਸ਼ਿਪ ਦੇ ਰਿਹਾ। ਸ਼ੈਲਡਨ ਕਾਲਜ ਜੇ ਤੁਸੀਂ ਸਤੰਬਰ ਚ ਅਪਲਾਈ ਕਰਦੇ ਹੋ ਤਾਂ ਕੀ ਕਹਿੰਦੇ ਆ, ਚਾਰ ਹਜ਼ਾਰ ਡਾਲਰ ਦੀ ਸਕਾਲਰਸ਼ਿਪ ਦੇ ਰਿਹਾ। ਨਾਇਗਰਾ ਕਾਲਜ ਪੰਦਰਾਂ ਸੌ ਡਾਲਰ ਦੀ ਸਕਾਲਰਸ਼ਿਪ ਦੇ ਰਿਹਾ। ਸੈਨੇਕਾ ਕਾਲਜ ਪੰਜ ਹਜ਼ਾਰ ਡਾਲਰ ਦੀ ਸਕਾਲਰਸ਼ਿਪ ਦੇ ਰਿਹਾ। ਕੈਂਬਰੀਅਨ ਕਾਲਜ ਪੱਚੀ ਸੌ ਡਾਲਰ ਦੀ ਸਕਾਲਰਸ਼ਿਪ ਦੇ ਰਿਹਾ। ਨਾਰਦਰਨ ਕਾਲਜ ਦੋ ਹਜ਼ਾਰ ਡਾਲਰ ਦੀ ਸਕਾਲਰਸ਼ਿਪ ਦੇ ਰਿਹਾ and University of Niagara Falls up to ਦਸ ਹਜ਼ਾਰ ਡਾਲਰ ਦੀ ਸਕਾਲਰਸ਼ਿਪ ਦੇ ਰਿਹਾ। University of Canada West we up to ਦਸ ਹਜ਼ਾਰ ਡਾਲਰ ਦੀ ਸਕਾਲਰਸ਼ਿਪ ਦੇ ਰਿਹਾ। ਸੋ ਮੈਨੂੰ ਲੱਗਦਾ ਹੈ, ਇਹ ਕੀ ਕਹਿੰਦੇ ਆ, ਤਾਂ ਕੀ ਕਹਿੰਦੇ ਆ, ਮੈਨੂੰ ਲੱਗਦਾ ਕਿ ਬੱਚਿਆਂ ਲਈ ਇੱਕ ਇਹ ਬਹੁਤ ਹੀ ਵਧੀਆ ਮੌਕਾ ਹੈਗਾ Canada 'ਚ ਪੜ੍ਹਨ ਦਾ, ਔਰ ਕੀ ਕਹਿੰਦੇ ਆ, ਇੰਨੀ ਜ਼ਿਆਦਾ ਸਕਾਲਰਸ਼ਿਪ ਜਿਹੜੀ ਮਿਲ ਰਹੀ ਹੈ ਉਹਦਾ ਆਪਾਂ ਫਾਇਦਾ ਚੁੱਕ ਸਕਦੇ ਹਾਂ ਜੇ ਸਟੂਡੈਂਟਸ ਕੀ ਕਹਿੰਦੇ ਆ ਜਾਣਾ ਚਾਹੁੰਦੇ ਨੇ। ਸੋ ਮੈਨੂੰ ਲੱਗਦਾ ਕਿ ਇਹ ਬਹੁਤ ਹੀ ਵਧੀਆ ਆਪਸ਼ਨ ਹੈਗੀ ਬੱਚਿਆਂ ਵਾਸਤੇ, because ਜੇ ਸਾਰਿਆਂ ਨੂੰ ਇਸ Time ਤੇ Canada ਜਾਣਾ ਹੈ ਤਾਂ ਬਹੁਤ ਵੱਡੀਆਂ ਸਕਾਲਰਸ਼ਿਪਸ ਮਿਲ ਰਹੀਆਂ। ਸੋ ਸਾਨੂੰ ਇਹ ਸੋਚਣਾ ਚਾਹੀਦਾ, ਦੇਖੋ ਬੱਚੇ ਮੈਨੂੰ ਲੱਗਦਾ ਹੈ ਸੁਰਿੰਦਰ ਜੀ ਕਿਤੇ ਨਾ ਕਿਤੇ ਆਪਣੀ ਫਿਊਚਰ ਪਲੈਨਿੰਗ ਬਾਰੇ ਨਹੀਂ ਧਿਆਨ ਦੇ ਰਹੇ, ਕਿਉਂਕਿ ਆਪਣੇ ਬੱਚੇ ਹੈਗੇ ਜੈਨ ਜ਼ੀ, ਜੈਨ ਜ਼ੈਡ ਆਪਾਂ ਕਹੀ ਤਾਂ ਜੋ ਵੀ ਜਿਹੜੇ ਬੱਚੇ ਹੈਗੇ ਜੈਨ ਜ਼ੀ ਹੈਗੇ ਆ ਔਰ ਇਹ ਸੋਸ਼ਲ ਮੀਡੀਆ ਵਾਲੇ ਬੱਚੇ ਹੈਗੇ ਆ, ਇਹਨਾਂ ਨੂੰ ਲੱਗਦਾ ਕਿ ਅਸੀਂ ਅੱਜ ਦੇ ਵਿੱਚ ਜੀਏ, ਫਿਊਚਰ ਦੀ ਤਿਆਰੀ ਨਾ ਕਰੀਏ। ਪਰ ਮੈਂ ਸਾਰੇ ਸਟੂਡੈਂਟਸ ਨੂੰ ਕਹਿਣਾ ਚਾਹਾਂਗਾ ਕਿ ਜੇ ਆਪਾਂ ਫਿਊਚਰ ਦੀ ਤਿਆਰੀ ਕਰਕੇ ਚੱਲਾਂਗੇ ਨਾ, ਹੁਣ ਤੋਂ ਹੀ ਸੋਚ ਕੇ ਚੱਲਾਂਗੇ, ਤਾਂ ਭਵਿੱਖ ਬੜਾ ਵਧੀਆ ਹੋ ਜਾਏਗਾ। ਜੇ ਅਸੀਂ ਆਪਾਂ ਹੁਣੇ ਤਿਆਰੀ ਨਹੀਂ ਕੀਤੀ, ਜੇ ਕਹਿੰਦੇ ਬੇਸ, ਜਦੋਂ ਆਪਣੀ ਬਿਲਡਿੰਗ ਦਾ ਬੇਸ ਜਦੋਂ ਆਪਾਂ ਸਟਰੋਂਗ ਬਣਾਈਦਾ, ਦੇਖੋ ਹਰ ਬਿਲਡਿੰਗ ਦੇ ਬੇਸ ਸਟਰੋਂਗ ਬਣਾਉਣ ਲਈ ਸਭ ਤੋਂ ਜ਼ਿਆਦਾ ਸੀਮੈਂਟ ਨਾ ਉਹਦੀ ਬੇਸ ਬਣਾਉਣ ਤੇ ਲੱਗਦਾ। ਜੇ ਆਪਾਂ ਬੇਸਮੈਂਟ ਬਣਾਈਏ ਜਾਂ ਉਹਦਾ ਬੇਸ ਬਣਾਈਏ, ਸਭ ਤੋਂ ਜ਼ਿਆਦਾ ਸੀਮੈਂਟ ਜਿਹਨੂੰ ਕਹਿੰਦੇ ਆ ਉਹਦੇ ਵਿੱਚ ਹੀ ਪਾਉਣਾ ਪੈਂਦਾ ਆਪਾਂ ਨੂੰ। ਲੈਂਟਰ ਪਾਉਣ ਤੋਂ ਪਹਿਲਾਂ ਬੇਸਮੈਂਟ ਸਟਰੋਂਗ ਕਰਨੀ ਪੈਂਦੀ ਹੈ। ਔਰ ਜੇ ਤੁਹਾਡਾ ਬੇਸ ਸਟਰੋਂਗ ਹੋਏਗਾ, ਜੇ ਨੀਂਹ ਸਟਰੋਂਗ ਹੋਏਗੀ, ਤਾਂ ਫਿਰ ਬਿਲਡਿੰਗ ਵੱਡੀ ਜਿੰਨੀ ਮਰਜ਼ੀ ਖੜੀ ਕਰ ਲਓ, ਤਾਂ ਆਪਣਾ ਅੱਗੇ ਜਾ ਕੇ ਭਵਿੱਖ ਸੁਨਹਿਰਾ ਹੋ ਸਕਦਾ। ਪਰ ਜੇ ਆਪਣਾ ਬੇਸ ਵਧੀਆ ਨਾ ਹੋਏ ਨਾ, ਤਾਂ ਆਪਾਂ ਭਵਿੱਖ ਬਿਲਡਿੰਗ ਵਧੀਆ ਪਾਉਣ ਦੇ ਬਾਰੇ ਸੋਚ ਵੀ ਨਹੀਂ ਸਕਦੇ। ਸੋ ਮੈਂ ਸਾਰੇ ਸਟੂਡੈਂਟਸ ਨੂੰ ਕਹਾਂਗਾ ਕਿ ਆਪਣਾ ਜੇ ਬੇਸ ਸਟਰੋਂਗ ਕਰਨਾ ਤਾਂ international education plays a very very big role. ਔਰ ਜੇ ਤੁਸੀਂ ਇੱਥੇ ਪੜ੍ਹਦੇ ਹੋ ਤਾਂ ਤੁਸੀਂ ਇਹ ਸੋਚ ਕੇ ਪੜ੍ਹ ਰਹੇ ਹੋ ਕਿ ਮੈਂ ਚਾਰ ਸਾਲ ਇੰਡੀਆ 'ਚ ਪੜ੍ਹਿਆ, ਤਿੰਨ ਸਾਲ ਇੰਡੀਆ 'ਚ ਪੜ੍ਹਿਆ, ਮੇਰਾ ਭਵਿੱਖ ਕੀ ਹੈ, ਮੇਰਾ ਭਵਿੱਖ ਕੀ ਹੈ। ਸਾਰੇ Colleges ਕਹਿੰਦੇ ਆ ਕਿ ਮੈਂ ਇਹ ਕਰਾਂਗਾ, ਉਹ ਕਰਾਂਗਾ, ਬਟ ਬਟ ਕੀ ਕਹਿੰਦੇ ਆ, ਪਲੇਸਮੈਂਟ ਦੇਖੋ Private Colleges Universities ਦੀ ਤੁਹਾਨੂੰ ਪਤਾ ਹੀ ਹੈ ਕਿੱਦਾਂ ਦੀ ਹੈ। ਜੇ ਕੋਈ ਬੈਂਕ 'ਚ ਰਿਲੇਸ਼ਨਸ਼ਿਪ ਮੈਨੇਜਰ ਦੀ Post ਵੀ ਲੱਗਦੀ ਹੈ ਤਾਂ ਉਹਦੇ ਵਿੱਚ ਵੀ ਸੇਲਸ ਹੀ ਕਰਨੀ ਪੈਂਦੀ ਹੈ ਆਪਾਂ ਨੂੰ। ਕੋਈ ਕੋਈ ਬਹੁਤ ਸਟੇਬਲ Job ਦੀ ਗਰੰਟੀ ਕੋਈ ਵੀ University ਜਾਂ ਕਾਲਜ ਨਹੀਂ ਦਿੰਦਾ। ਸੋ ਜਦੋਂ ਅਸੀਂ ਬਾਹਰ ਜਾਂਦੇ ਹਾਂ ਤਾਂ ਦੇਖੋ ਸਿਰਫ ਇੱਕੋ ਚੀਜ਼ ਦਾ ਫਾਇਦਾ ਹੁੰਦਾ, that is minimum wage guarantee, ਜੋ ਸਾਡੀ ਸਰਕਾਰ ਇਸ ਲਈ ਨਹੀਂ ਦੇ ਸਕਦੀ ਕਿਉਂਕਿ ਇੱਕ ਸੌ ਚਾਲੀ ਕਰੋੜ ਆਬਾਦੀ ਹੈ ਸਾਡੀ, ਇੱਕ ਸੌ ਚਾਲੀ ਕਰੋੜ ਦੀ ਆਬਾਦੀ ਹੈ, ਤਾਂ ਸਾਡੀ ਸਰਕਾਰ ਨਹੀਂ ਦੇ ਸਕਦੀ ਸਾਨੂੰ ਕੀ ਕਹਿੰਦੇ ਆ ਇੰਨੀ ਜ਼ਿਆਦਾ ਮਿਨੀਮਮ ਵੇਜ ਗਰੰਟੀ ਦੀ। ਕੀ ਕਹਿੰਦੇ ਆ, ਮੈਂ ਕਹਾਂਗਾ ਕਿ ਇੰਨੇ ਸਾਰੇ ਇੰਨੇ ਇੱਕ ਸੌ ਚਾਲੀ ਕਰੋੜ ਬੰਦਿਆਂ ਨੂੰ ਮਿਨੀਮਮ ਵੇਜ ਦੇਣਾ ਬਹੁਤ ਹੀ ਔਖਾ ਕੰਮ ਹੈ। ਸੋ ਬਾਹਰ ਜਿਹੜੀ ਆਪਾਂ ਨੂੰ ਮਿਲਦੀ ਹੈ ਮਿਨੀਮਮ ਵੇਜ ਗਾਰੰਟੀ, ਉਹ ਇੱਕ ਬਹੁਤ ਵੱਡੀ ਚੀਜ਼ ਹੈ, ਕਿਉਂਕਿ ਜੇ ਤੁਸੀਂ ਕੋਈ ਵੀ ਕੀ ਕਹਿੰਦੇ ਆ ਆਪਾਂ ਕੰਮ ਕਰਦੇ ਆ ਤਾਂ ਸਾਨੂੰ ਕੀ ਕਹਿੰਦੇ ਆ ਉਹ ਢਾਈ ਲੱਖ ਤਿੰਨ ਲੱਖ ਘੱਟੋ ਘੱਟ ਸੈਲਰੀ ਮਿਲਣੀ ਮਿਲਣੀ ਹੈ। ਜਿਹੜੀ ਮਿਨੀਮਮ ਵੇਜ ਗਾਰੰਟੀ ਦੇ ਅੰਦਰ ਅਸੀਂ ਫਾਲ ਕਰਦੇ ਆ ਤਾਂ ਸਾਨੂੰ ਇੰਨੇ ਪੈਸੇ ਮਿਲਣੇ ਹੀ ਮਿਲਣੇ ਆ। ਚਾਹੇ ਤੁਸੀਂ ਕੋਈ ਵੀ ਕੰਮ ਕਰ ਲਓ, ਔਰ ਹਰ ਕੰਮ ਨੂੰ ਇੱਕ ਕਹਿੰਦੇ ਆ ਕਿ ਵੈਲਿਊ ਹੈ। ਇਹ ਨਹੀਂ ਹੈ ਕਿ ਤੁਸੀਂ ਜੇ ਕੋਈ ਛੋਟਾ ਕੰਮ ਕਰ ਰਹੇ ਹੋ ਤਾਂ ਤੁਹਾਨੂੰ ਕੋਈ ਨੀਵੀਂ ਅੱਖ ਨਾਲ ਦੇਖ ਰਿਹਾ। ਸੋ ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਔਰ ਮੈਂ ਉੱਥੇ ਖਾਸ ਚੀਜ਼ ਪਤਾ ਕੀ ਹੈ, ਕਈ ਵਾਰੀ ਜਿਹੜੇ ਬੱਚੇ ਸਾਡੇ ਇੱਥੇ ਸੱਤਰ ਪਰਸੈਂਟ ਅੱਸੀ ਪਰਸੈਂਟ ਵਾਲੇ ਵੀ ਆ, ਉਹਨਾਂ ਨੂੰ ਵੀ ਚੰਗੀਆਂ ਯੂਨੀਵਰਸਿਟੀਆਂ ਐਡਮਿਸ਼ਨ ਨਹੀਂ ਦਿੰਦੀਆਂ, ਵੇਅਰ ਐਜ਼ ਜਿਹੜੇ ਆਪਣੇ ਬੱਚੇ ਸੱਤਰ ਅੱਸੀ ਪਰਸੈਂਟ ਵਾਲੇ ਛੱਡੋ, ਜਿਹੜੇ ਸੱਠ ਪੈਂਹਠ ਪਰਸੈਂਟ ਵਾਲੇ ਵੀ ਆ, ਉਹ ਵੀ ਬਹੁਤ ਵਧੀਆ ਕੰਮ ਕਰ ਰਹੇ ਨੇ, ਆਪਣੇ ਮਾਪਿਓ ਦਾ ਨਾਮ ਰੋਸ਼ਨ ਕਰ ਰਹੇ ਨੇ ਬਾਹਰ ਜਾ ਕੇ। ਸੋ ਸਟੂਡੈਂਟਸ ਅੱਜ ਦੀ ਡੇਟ 'ਚ ਥੋੜਾ ਜਿਹਾ ਸਿਨੈਰੀਓ ਚੇਂਜ ਆ, ਬੱਚਿਆਂ ਨੂੰ ਇਦਾਂ ਲੱਗਣ ਲੱਗ ਗਿਆ ਕਿ ਉੱਥੇ ਜਾ ਕੇ ਔਖਾ ਕੰਮ ਕਰਨਾ ਪੈਂਦਾ ਸਾਨੂੰ, ਉੱਥੇ ਜਾ ਕੇ ਕੀ ਕਰਾਂਗੇ, ਕਿੱਦਾਂ ਕਰਾਂਗੇ। ਸੋ ਮੇਰੇ ਹਿਸਾਬ ਨਾਲ ਸੌਖਾ ਕਰਕੇ ਕਿਸੇ ਦਾ ਭਵਿੱਖ ਨਹੀਂ ਬਣਿਆ। ਸੋ ਜੇ ਆਪਾਂ ਭਵਿੱਖ ਬਣਾਉਣਾ ਤਾਂ ਥੋੜਾ ਜਿਹਾ ਔਖਾ ਹੋਣਾ ਪੈਣਾ।
ਅੱਛਾ, ਇਹ ਜਿਹੜੇ ਸਕਾਲਰਸ਼ਿਪਸ ਨੇ ਜਸਮੀਤ ਜੀ, ਇਹ ਕਿਹੜੇ ਕਿਹੜੇ ਇਨਟੇਕਸ ਲਈ ਇੰਪਲੀਮੈਂਟ ਹੋਣਗੇ?
ਜੀ ਦੇਖੋ, ਇਹ ਜਨਰਲੀ ਸਾਰੀਆਂ ਸਕਾਲਰਸ਼ਿਪ, ਕੀ ਕਹਿੰਦੇ, ਮੈਂ ਤੁਹਾਨੂੰ ਕਹਾਂਗਾ ਕਿ ਇਹ ਸਾਰੀਆਂ ਸਕਾਲਰਸ਼ਿਪਸ ਜਿਹੜੀਆਂ ਹੈਗੀਆਂ, they are for, ਕੀ ਕਹਿੰਦੇ ਆ, September intake, they are for September intake only.
ਬਿਲਕੁਲ ਠੀਕ ਹੈ। ਸੋ ਇਮੀਡੀਏਟ ਸੈਪਟੈਂਬਰ ਇਨਟੇਕ ਦੇ ਵਿੱਚ ਜੋ ਵੀ ਕੋਈ ਐਡਮਿਸ਼ਨ ਲੈਂਦਾ ਹੈ, ਸੋ ਉਹ ਇਹਨਾਂ ਸਕਾਲਰਸ਼ਿਪ ਨੂੰ ਮੀਟ ਕਰ ਸਕਦਾ ਹੈ। ਕੋਈ ਖਾਸ ਉਹਨਾਂ ਨੇ ਪ੍ਰੋਫਾਈਲ ਤਾਂ ਨਹੀਂ ਇਹਦੇ ਲਈ ਰੱਖੇ ਕਿ ਇੰਨੀ ਪਰਸੈਂਟੇਜ ਤੋਂ ਉੱਪਰ ਹੀ ਸਕਾਲਰਸ਼ਿਪ ਮਿਲਣਗੇ?
ਅੱਜ ਦੀ ਡੇਟ ਤਾਂ ਸਰ ਇਹ ਫਲੈਟ ਸਕਾਲਰਸ਼ਿਪ ਹੈ।
ਬਿਲਕੁਲ ਠੀਕ ਹੈ ਜੀ। So thank you so much. So student ਫਿਰ ਜਲਦ ਤੋਂ ਜਲਦ ਹੁਣ ਜਸਮੀਤ ਜੀ ਦੇ ਨਾਲ ਸੰਪਰਕ ਬਣਾਉਣ ਔਰ ਜਿਹੜੇ ਇਹਨਾਂ ਨੇ ਕਾਲਜ ਦੱਸੇ ਨੇ, ਲਗਭਗ ਸਾਰੇ ਸਰਕਾਰੀ ਕਾਲਜਸ ਨੇ ਔਰ ਇਹ ਬੜੇ ਰਿਪਿਊਟਡ ਕਾਲਜਸ ਨੇ। ਸਪਟੈਂਬਰ ਇਨਟੇਕ ਇਹਨਾਂ ਦੇ ਵਿੱਚ ਖਾਲੀ ਹੈ ਜਸਮੀਤ ਜੀ?
ਬਿਲਕੁਲ ਬਿਲਕੁਲ ਸਰ, ਸਤੰਬਰ ਇਨਟੇਕ 'ਚ ਸੀਟਸ ਅਵੇਲੇਬਲ ਹੈਗੀਆਂ, ਤੁਸੀਂ ਸਤੰਬਰ ਇਨਟੇਕ ਤੇ ਜ਼ਰੂਰ ਅਪਲਾਈ ਕਰ ਸਕਦੇ ਹੋ।
ਬਿਲਕੁਲ ਠੀਕ ਹੈ ਜੀ। ਨੱਬੇ ਚਾਰ ਸੌ ਤੇਰਾਂ ਨੱਬੇ ਚਾਰ ਸੌ ਬਾਰਾਂ। ਸੋ ਸਟੂਡੈਂਟਸ ਸੈਪਟੈਂਬਰ ਇਨਟੇਕ ਦੇ ਲਈ ਅਪਲਾਈ ਕਰ ਸਕਦੇ ਨੇ ਔਰ ਸਕਾਲਰਸ਼ਿਪ ਹਾਸਲ ਕਰ ਸਕਦੇ ਨੇ। ਸੋ ਤੁਸੀਂ ਜਸਮੀਤ ਜੀ ਦੇ ਨਾਲ ਜਲਦ ਤੋਂ ਜਲਦ ਸੰਪਰਕ ਕਰੋ। Thank you so much Jasmeet ji.
Thank you so much.